ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਵੱਖ-ਵੱਖ ਏਰੀਏ ਦੇ ਵਿੱਚੋਂ ਕਿਸਾਨ ਭਰਾਵਾਂ ਦੇ ਫੋਨ ਆਏ ਹੈ ਕਿ ਬਲ ਸਾਹਿਬ, ਝੋਨੇ ਨੂੰ ਖਾਦ ਪੱਠਾ ਪਾ ਕੇ ਵਿਹਲੇ ਹੋ ਗਏ ਆ, ਝੋਨੇ ਨੇ ਪੰਦਰਾਂ ਦਿਨ ਨੂੰ ਨਿਸਰਨਾ, ਵੀਹ ਦਿਨ ਨੂੰ ਨਿਸਰਨਾ ਹੈ। ਕਿਉਂਕਿ ਜਿਹੜੀਆਂ ਲੰਮੀਆਂ ਵੈਰਾਈਟੀਆਂ ਹੈ, ਪੀ ਆਰ ਇੱਕ ਸੌ ਅਠਾਈ, ਪੀ ਆਰ ਇੱਕ ਸੌ ਇਕੱਤੀ, ਪੀ ਆਰ ਇੱਕ ਸੌ ਇੱਕੀ, ਸਾਵਾ ਪਝੱਤਰ, ਚਾਹੇ ਆਪਾਂ ਫੂਸਾ ਲਾ ਲਈਏ, ਸੁਪਰੀਮ ਇੱਕ ਸੌ ਦਸ, ਸਿਗਨਟ, ਰਾਜਾ ਗੋਲਡ ਅਠਾਸੀ, ਇਹ ਸਾਰੀਆਂ ਲਗਭਗ ਇੱਕ ਸੌ ਚਾਲੀ ਪੰਤਾਲੀ ਦਿਨ ਦੀਆਂ ਵੈਰਾਈਟੀਆਂ ਤੇ ਝੋਨਾ ਲੱਗਿਆਂ ਨੂੰ ਵੀ ਕਈਆਂ ਏਰੀਆ ਦੇ ਵਿੱਚ ਲਗਭਗ ਪਚਵੰਜਾ ਪਚਵੰਜਾ ਦਿਨ ਹੋ ਗਏ ਐ। ਇਹਨਾਂ ਵੈਰਾਈਟੀਆਂ ਨੇ ਹਾਲੇ ਥੱਲਿਓਂ ਬਿਲਕੁਲ ਹਲਕੀ ਜਿਹੀ ਗੋਭ ਬਣਾਉਣੀ ਸ਼ੁਰੂ ਕੀਤੀ ਹੈ ਤੇ ਪੰਦਰਾਂ ਤੋਂ ਵੀਹ ਦਿਨ ਨੂੰ ਇਹਨਾਂ ਨੇ ਨਸਾਰੇ ਚ ਆਉਣਾ ਹੈ। ਵੀ ਐਸ ਸਟੇਜ ਤੇ ਆਪਾਂ ਕੋਈ ਤੱਤਾਂ ਦੀ ਸਪਰੇਅ ਕਰੀਏ ਜਿਹਦੇ ਨਾਲ ਸਾਡੇ ਝੋਨੇ ਨੂੰ ਹੋਰ ਜ਼ਿਆਦਾ ਤਾਕਤ ਮਿਲੇ, ਕੋਈ ਛੋਟੀ ਫੁਟਾਰ ਝੋਨੇ ਦੀ ਰਲ ਜੇ ਜਾਂ ਜਿਹੜੀਆਂ ਸਾਡੀਆਂ ਫੁਟਾਰਾਂ ਆਣੀਆਂ ਉਹ ਜ਼ਿਆਦੀਆਂ ਹੈਲਦੀ ਆਉਣ, ਜ਼ਿਆਦੇ ਦਾਣੇ ਲੈ ਕੇ ਆਉਣ। ਸੋ ਕਿਸਾਨ ਦੋਸਤੋ, ਐਸ ਸਟੇਜ ਤੇ ਤੁਸੀਂ ਤਿੰਨ ਤੋਂ ਚਾਰ ਤੱਤਾਂ ਦਾ ਕੰਬੀਨੇਸ਼ਨ, ਜਿਹੜਾ ਕਿ ਬਹੁਤ ਜ਼ਿਆਦਾ ਮਹਿੰਗੇ ਵੀ ਨਹੀਂ ਹੈ, ਪਰ ਕਰਨ ਦੀ ਮਿਹਨਤ ਤੁਹਾਨੂੰ ਪੈਣੀ ਹੈ, ਜਿਹੜਾ ਕਰੂਗਾ ਉਹ ਗਰੰਟੀ ਆ ਵੀ ਦਸ ਤੋਂ ਪੰਦਰਾਂ ਪਰਸੈਂਟ ਝਾੜ ਉਹਦਾ ਬਿਲਕੁਲ ਵਧੇਗਾ, ਚਾਹੇ ਉਹ ਪਲਮਨ ਵੈਰਾਈਟੀਆਂ ਤੇ ਕਰੇ, ਚਾਹੇ ਉਹ ਬਾਸਮਤੀ ਵੈਰਾਈਟੀਆਂ ਤੇ ਕਰੇ। ਬਾਸਮਤੀ ਵੈਰਾਈਟੀਆਂ ਤੇ ਸਬਜ਼ੀ ਵਾਲੀ ਏਰੀਆ ਦੇ ਵਿੱਚ ਗੇਤੀਆਂ ਨਸਾਰੇ ਦੇ ਨੇੜੇ ਤੇੜੇ ਆ ਗਈਆਂ, ਉਹਨਾਂ ਦੇ ਵੀ ਤੁਸੀਂ ਇਹ ਤੱਤ ਕਰ ਸਕਦੇ ਜੀ। ਮੇਜਰ ਇਸ ਟਾਈਮ ਤੇ ਆਪਾਂ potash ਦੀ ਸਪਰੇਅ ਕਰ ਸਕਦੇ ਹਾਂ। potash ਦੇ ਵਿੱਚ ਆਪਣੇ ਕੋਲ ਤੇਰਾਂ ਜ਼ੀਰੋ ਪੰਤਾਲੀ ਦਾ ਬੜਾ ਵਧੀਆ ਸੋਰਸ ਹੈਗਾ, ਜ਼ੀਰੋ ਜ਼ੀਰੋ ਪੰਜਾਹ ਦਾ ਬੜਾ ਵਧੀਆ ਸੋਰਸ ਹੈਗਾ। ਪਰ ਇਹ ਚੀਜ਼ਾਂ ਲਿਓ ਉਸ ਕੰਪਨੀ ਦੀਆਂ ਜਿਹੜੀ ਕੰਪਨੀ ਦੀ ਸੋਲੇਬਿਲਟੀ ਤੇ ਤੁਹਾਨੂੰ ਭਰੋਸਾ ਹੈ ਵੀ ਇਹ ਬੜੇ ਸੌਖੇ ਤੇ ਵਧੀਆ ਤਰੀਕੇ ਨਾਲ ਘੁਲ ਜਾਂਦੇ ਆ, ਪਾਣੀ 'ਚ ਪਾਣੀ ਹੋ ਜਾਂਦੇ ਆ। ਜਾਂ ਹੁਣ ਲੋਰਡਰੀਲੋ ਗਰੁੱਪ ਦੀ ਇੱਕ ਕੰਪਨੀ ਹੈ, ਉਹਦਾ potash ਪੈਂਟਾਆਕਸਾਈਡ ਆਇਆ ਹੈ ਤੇ ਉਹ ਵੀ ਪਾਊਡਰ ਫਾਰਮ 'ਚ ਹੀ ਹੈ, potash ਪੈਂਟਾਆਕਸਾਈਡ ਫਾਰਮੂਲੇਸ਼ਨ 'ਚ ਆਇਆ ਹੈ, ਉਹਦੀ ਸੋਲੇਬਿਲਟੀ ਬਹੁਤ ਜ਼ਿਆਦਾ ਵਧੀਆ ਹੈ, ਉਹਨੂੰ ਵੀ ਕਰ ਸਕਦੇ ਜੀ। ਕੁਛ ਕੰਪਨੀਆਂ ਮਾਰਕੀਟ ਦੇ ਵਿੱਚ ਲੀਕੁਇਡ potash ਵੀ ਦਿੰਦੀਆਂ। ਜਿਸ ਤਰ੍ਹਾਂ ਮੈਂ ਪੈਂਟਾਆਕਸਾਈਡ ਦੀ ਗੱਲ ਕਰ ਰਿਹਾ ਸੀ, ਇਸ ਤਰ੍ਹਾਂ ਹੀ ਨਿਊਟਰੀਫਾਈਟ ਵੀ ਇੱਕ potash ਬੇਸ ਪ੍ਰੋਡਕਟ ਹੈ ਜਿਹਦੇ ਵਿੱਚ ਥੋੜਾ ਫਾਸਫੋਰਸ ਵੀ ਹੈ।
ਉਹਦੀ ਵੀ ਸੋਲੇਬਿਲਿਟੀ ਚੰਗੀ ਹੈ। ਉਸ ਤੋਂ ਇਲਾਵਾ ਤੁਸੀਂ potash ਦੇ ਵਿੱਚ ਲਾਲਗਿਰੀ ਜ਼ੀਰੋ ਨੌਂ ਛਿਆਲੀ, ਯਾਰਾ ਦੇ ਕੁਝ ਪ੍ਰੋਡਕਟ ਆਉਂਦੇ ਆ, ਕੁਛ ਇੱਕ ਫਰਾਂਸ ਦੀ ਕੰਪਨੀ ਨਵੀਂ ਆਈ ਆ ਮਾਰਕੀਟ ਦੇ ਵਿੱਚ, ਸਾਰੇ ਉਹਦੇ ਐਫ ਸੀ ਓ ਦੇ ਵਿੱਚ ਪਰਮਿਸ਼ਨ ਵਾਲੇ ਪ੍ਰੋਡਕਟ ਹੈ, ਉਹਦੀਆਂ ਵੀ ਫੋਟੋਆਂ ਵਿੱਚ ਲਾ ਦਿਆਂਗੇ। ਮੇਰੇ ਦਿਮਾਗ 'ਚੋਂ ਨਾਮ ਵਿਸਰ ਗਿਆ ਉਹਦੀ, ਮੈਂ ਸੋਲੇਬਿਲਿਟੀ ਵਗੈਰਾ ਚੈੱਕ ਕੀਤੀ ਉਹਦੀ ਵੀ। ਉਹਦੇ ਵੀ ਦੋ ਤਿੰਨ ਪ੍ਰੋਡਕਟ ਐਸ ਸਟੇਜ ਤੇ ਕਰਨ ਲਈ potash, ਬੋਰਨ, ਸਲਫਰ ਦਾ ਕੰਬੀਨੇਸ਼ਨ ਹੈ ਸ਼ਾਇਦ ਇੱਕ, ਇੱਦਾਂ ਕਰਕੇ ਮੈਂ ਵਿੱਚ ਫੋਟੋਆਂ ਲਾ ਦਾਂਗਾ, ਲਿਖ ਕੇ ਵੀ ਲਾ ਦਾਂਗੇ, ਕਰ ਸਕਦੇ ਜੀ। ਇੱਕ ਤਾਂ ਹੋ ਗਿਆ potash. ਐਸ ਸਟੇਜ ਤੇ ਤੁਸੀਂ potash ਦੇ ਨਾਲ ਕੈਲਸ਼ੀਅਮ ਤੇ ਮੈਗਨੀਸ਼ੀਅਮ ਵੀ ਐਡ ਕਰ ਸਕਦੇ ਜੀ, ਕਿਉਂਕਿ ਕੈਲਸ਼ੀਅਮ ਵੀ ਪਲਾਂਟ ਦੀ ਸੈੱਲ ਵਾਲ ਨੂੰ ਮਜ਼ਬੂਤ ਕਰਦਾ ਹੈ ਤੇ ਕੈਲਸ਼ੀਅਮ ਦੇ ਨਾਲ ਮੈਗਨੀਜ਼ ਹੋ ਜੇ ਤੇ ਨਹਿਲੇ ਤੇ ਦਹਿਲੇ ਵਾਲੀ ਗੱਲ ਹੋ ਜਾਂਦੀ ਹੈ। ਕਿਸੇ ਵੀ ਸਟੇਜ ਤੇ ਤੁਸੀਂ ਜ਼ਿੰਕ ਦੀ ਸਪਰੇਅ ਕਰਦੇ ਹੋ, ਜਿਹੜੀ ਵੀ ਸਟੇਜ ਦਾ ਪਲਾਂਟ ਹੈਗਾ ਹੈ, ਜਿਹੜੀ ਉਹ ਕਿਰਿਆ ਉਸ ਵੇਲੇ ਕਰ ਰਿਹਾ ਹੈ, ਉਸ ਕਿਰਿਆ ਨੂੰ ਜਦੋਂ ਜ਼ਿੰਕ ਪਲਾਂਟ ਤੇ ਪੈਂਦੀ ਹੈ, ਪਲਾਂਟਸ ਦੀ ਬਾਡੀ ਉਹਨੂੰ ਲੈਂਦੀ ਹੈ, ਉਸ ਕਿਰਿਆ ਨੂੰ ਫਾਸਟ ਕਰ ਦਿੰਦਾ ਹੈ। ਜੇ ਤੂੰ ਇਸ ਵੇਲੇ ਗੋਭ ਦੀ ਅਵਸਥਾ ਦੇ ਵਿੱਚ ਗੋਭਾਂ ਬਣਾ ਰਿਹਾ, ਤਾਕਤ ਐਨਰਜੀ ਇਕੱਠੀ ਕਰ ਰਿਹਾ, ਉਹਨੇ ਉਹਨੂੰ ਵਧਾ ਦੇਣਾ। ਜੇ ਨਸਾਰੇ ਦੇ ਵੇਲੇ ਹੈ ਤੇ ਨਸਾਰੇ ਦੀ ਪਰਾਗਣ ਕਿਰਿਆ ਨੂੰ ਉਹਨੇ ਤੇਜ਼ ਕਰ ਦੇਣਾ ਹੈ। ਤੇ ਜਿਨ੍ਹਾਂ ਦੇ ਝੋਨੇ ਬਿਲਕੁਲ ਨਸਾਰੇ ਦੇ ਕੰਢੇ ਆ ਵੀ ਸਾਡੇ ਦਸ ਦਿਨ ਨੂੰ ਜਾਂ ਬਾਰਾਂ ਦਿਨ ਨੂੰ ਨਿਸਰ ਆਉਣੇ ਆ, ਉਹ ਬੋਰਨ ਵੀ ਨਾਲ ਐਡ ਕਰ ਸਕਦੇ। ਇਹ ਤੱਤ ਹੋ ਗਏ ਚਾਰ ਤੋਂ ਪੰਜ। ਆਪਸ ਵਿੱਚ ਇਹ ਕੋਈ ਇੱਕ ਦੂਸਰੇ ਤੱਤ ਦਾ ਇੱਕ ਤੱਤ ਨੁਕਸਾਨ ਨਹੀਂ ਕਰਦਾ। ਵੇਖੋ, ਤੁਸੀਂ potash ਲੈ ਸਕਦੇ ਜੇ, ਕੈਲਸ਼ੀਅਮ, ਮੈਗਨੀਜ਼ ਲੈ ਸਕਦੇ ਜੇ, ਜ਼ਿੰਕ ਲੈ ਸਕਦੇ ਜੇ, ਬੋਰਨ, ਸਲਫਰ ਵੀ ਲੈ ਸਕਦੇ ਜੇ। ਬੋਰਨ ਉਹਨਾਂ ਹਾਲਾਤਾਂ 'ਚ ਲੈਣਾ ਜਿਹੜੀਆਂ ਪੈਲੀਆਂ ਨਸਾਰੇ ਦੇ ਨੇੜੇ ਹੈ, ਜਾਂ ਤੁਸੀਂ ਜਦੋਂ ਕੋਈ ਨਸਾਰੇ ਦੀ ਸਪਰੇਅ ਕਰੋਗੇ ਨਿਸਰਨ ਤੋਂ ਅੱਠ ਸੱਤ ਦਿਨ ਪਹਿਲਾਂ, ਉਦੋਂ ਵੀ ਬੋਰਨ ਦੀ ਨਾਲ ਸਪਰੇਅ ਕਰ ਸਕਦੇ ਜੀ। ਸੋ ਕਿਸਾਨ ਭਰਾਓ, potash ਡੇਢ ਗ੍ਰਾਮ ਤੋਂ ਦੋ ਗ੍ਰਾਮ ਦੀ ਡੋਜ਼ ਤੇ ਲੈਣੀ ਹੈ, ਤੋਂ ਦੋ ਐਮ ਐਲ ਦੀ ਡੋਜ਼ ਤੇ ਲੈਣੀ ਹੈ ਲਿਕਵਿਡ। ਤੇ ਜਿਹੜੀਆਂ ਮੈਂ ਚੰਗੀਆਂ ਫਾਰਮੂਲੇਸ਼ਨਾਂ ਤੁਹਾਨੂੰ ਦੱਸੀਆਂ ਕੁਝ ਕੰਪਨੀ ਦੀਆਂ, ਉਹਦੀਆਂ ਵੀ ਦੋ ਗ੍ਰਾਮ ਹੀ ਲੈਣਾ, ਤੁਹਾਨੂੰ ਲਿਖ ਕੇ ਪਾ ਦਾਂਗੇ। ਤੇ ਜੇ ਤੁਸੀਂ ਕਰਨੀ ਆ ਤੇਰਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਜ਼ੀਰੋ ਪੰਜਾਹ ਵਗੈਰਾ, ਉਹ ਘੱਟ ਸੋ ਘੱਟ ਕਿੱਲੇ ਦਾ ਡੇਢ ਤੋਂ ਦੋ ਕਿੱਲੋ ਤੇ ਡੇਢ ਸੌ ਤੋਂ ਦੋ ਸੌ ਲੀਟਰ ਹੀ ਆਪਾਂ ਪਾਣੀ ਲਾਉਣਾ। ਕਿੰਨੀ ਕਿੰਨੀ ਪਾਉਣੀ ਆ ਡੋਜ਼, ਮੈਂ ਇੱਕ ਵਾਰ ਵੀਡੀਓ ਦੇ ਵਿੱਚ ਦੁਬਾਰੇ ਲਿਖ ਕੇ ਦੋ ਤਿੰਨ ਕੰਬੀਨੇਸ਼ਨ ਤੁਹਾਨੂੰ ਪਾ ਦਾਂਗਾ। ਮਤਲਬ ਐਸ ਸਟੇਜ ਤੇ ਜਦੋਂ ਆਪਾਂ ਸਮਝਦੇ ਹਾਂ ਵੀ ਅਸੀਂ ਸਾਰਾ ਕੁਝ ਕਰ ਕਰਾ ਕੇ ਵਿਹਲੇ ਹੋ ਗਏ ਹਾਂ, ਜੇ ਤੁਸੀਂ ਇਹ ਚਾਰ ਪੰਜ ਸੌ ਰੁਪਏ ਦੀ ਇਨਵੈਸਟਮੈਂਟ ਆਪਣੇ ਖੇਤ ਤੇ ਤੱਤਾਂ ਦੀ ਕਰਦੇ ਜੇ, ਤੇ ਮੈਂ ਇਹ ਦਾਅਵਾ ਕਰਦਾ ਵੀ ਜਿਹੜੇ ਜਿਹੜੇ ਖੇਤ ਦੇ ਵਿੱਚ ਤੁਸੀਂ ਇਹ ਸਪਰੇਅ ਕਰੋਗੇ, ਉਸ ਖੇਤ ਦਾ ਝਾੜ, ਉਸ ਕੁਰੇ ਦਾ ਝਾੜ ਪਿਛਲੇ ਸਾਲ ਦੇ ਝਾੜ ਨਾਲੋਂ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ ਦਸ ਤੋਂ ਪੰਦਰਾਂ ਪਰਸੈਂਟ ਵੱਧ ਆਵੇਗਾ। ਫਾਰ ਐਗਜ਼ਾਮਪਲ, ਕੋਈ ਬਾਸਮਤੀ ਆ, ਪਿਛਲੇ ਸਾਲ ਉਸ ਕੁਰੇ ਚੋਂ ਤੁਹਾਡੀ ਵੀਹ ਇੱਕੀ ਕੁਇੰਟਲ ਦੀ ਐਵਰੇਜ ਆਈ ਹੈ ਪੰਦਰਾਂ ਸੌ ਦੀ, ਉਹਨੂੰ ਗਿਣ ਲਓ ਵੀ ਉਹ ਤੇਈ ਸਾਢੇ ਤੇਈ ਲਾਗੇ ਚੌਵੀ ਵੱਲ ਨੂੰ ਵੀ ਜਾ ਸਕਦੀ ਹੈ। ਕੋਈ ਝੋਨਾ ਤੁਹਾਡਾ ਪਿਛਲੇ ਸਾਲ ਕੁਰੇ ਦੇ ਵਿੱਚੋਂ ਤੀਹ ਕੁਇੰਟਲ ਨਿਕਲਿਆ, ਉਹ ਝੋਨਾ ਤੁਹਾਡਾ ਤੇਤੀ ਤੋਂ ਬਾਹਰ ਜਾ ਸਕਦਾ। ਮਤਲਬ ਦਸ ਤੋਂ ਪੰਦਰਾਂ ਕੁਇੰਟਲ ਦਾ ਤੁਸੀਂ ਇਨਕਰੀਜ਼ ਇਹਨਾਂ ਤੱਤਾਂ ਦੀ ਸਪਰੇਅ ਦੇ ਨਾਲ ਗਿਣ ਸਕਦੇ ਜੀ। ਸੋ ਕਿਸਾਨ ਭਰਾਵੋ, ਡੋਜ਼ ਅਲੱਗ-ਅਲੱਗ ਕੰਬੀਨੇਸ਼ਨ ਦੀ ਤੁਹਾਨੂੰ ਵਿੱਚ ਲਿਖ ਕੇ ਲਾ ਦਿਆਂਗੇ। ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਲਾਉਣਾ, ਤਰੇਲ ਲੱਥੇ ਸਪਰੇਅ ਕਰਨੀ ਆ। ਇਹੀ ਹਦਾਇਤਾਂ ਇਹਦੀਆਂ ਮੇਨ। ਫਿਰ ਵੀ ਤੁਹਾਡੀ ਕੋਈ ਵੀ ਖੇਤੀ ਸੰਬੰਧੀ ਇਨਕੁਆਇਰੀ ਹੋਵੇ, ਝੋਨਾ, ਬਾਸਮਤੀ, ਨਰਮਾ, ਕੋਈ ਫਰੂਟ ਵਾਲੇ ਪਲਾਂਟਸ ਆ, ਕੋਈ ਵੈਜੀਟੇਬਲ ਆ, ਕੋਈ ਪੱਠੇ ਨਹੀਂ ਤੁਰਦੇ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ ਬੁੱਧ ਦਿੱਤੀ ਹੈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਰਪਾ ਕਰਨ ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।